ਅਸੀਂ ਪੈਸੇ ਇਕੱਠੇ ਕੀਤੇ ਆ ਪਿੰਡ ਦੇ ਵਿੱਚੋਂ, ਉਗਰਾਹੀ ਕੀਤੀ ਆ ਸਾਰੇ।
ਠੀਕ ਹੈ ਜੀ।
ਤੇ ਆਪਾਂ ਰਾਸ਼ਨ ਲੈ ਕੇ ਜਾਣਾ ਸੀ ਸੁੱਕਾ।
ਕੋਈ ਗੱਲ ਨਹੀਂ ਜੀ, ਹੁਕਮ ਕਰੋ। ਕਿੰਨਾ ਚਾਹੀਦਾ?
ਤੇ ਮੈਂ ਕਿਹਾ ਵੀ ਯਾਰ ਨਾਲੇ ਤਾਂ ਪਿੰਡ ਦੇ ਬੰਦੇ ਨੂੰ ਪੈਸੇ ਵਟਾਏ ਜਾਣਗੇ, ਹਨਾ?
ਨਹੀਂ, ਉਹ ਤਾਂ ਠੀਕ ਹੈ ਜੀ।
ਤੇ ਆਪਦਾ ਤੂੰ ਗੁਰਸਿੱਖ ਭਰਾ ਹੈ, ਤੇ ਰੇਟ ਰੂਟ ਦਾ ਫਿਰ ਆਪਾਂ ਕਰ ਲਈਏ। ਤੇ ਸੁੱਕਾ ਰਾਸ਼ਨ ਲਿਜਾਣਾ ਸਰ।
ਰੇਟ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਲਾ ਦਿਆਂਗੇ ਸਰਪੰਚ ਸਾਹਿਬ।
ਕੁਛ ਤਾਂ ਉਗਰਾਹੀ ਆਈ ਜਾਂਦੀ ਸਾਡੇ ਕੋਲ, ਕੋਈ ਗੱਲ ਨਹੀਂ। ਤੇ ਕੇਰਾਂ ਤੁਸੀਂ ਪੈਸੇ ਕੁਛ ਰੱਖ ਲਓ, ਵੀਹ ਹਜ਼ਾਰ ਰੁਪਈਆ।
ਠੀਕ ਹੈ ਜੀ।
ਠੀਕ ਹੈ, ਤੇ ਇਹ ਤੁਸੀਂ ਰੱਖ ਲਓ, ਸਾਡਾ ਜਮ੍ਹਾਂ ਕਰ ਲਓ।
ਠੀਕ ਹੈ ਜੀ, ਕੋਈ ਗੱਲ ਨਹੀਂ।
ਤੇ ਦੂਜੇ ਤੁਹਾਨੂੰ ਪੈਸੇ ਨਾਲ ਦੀ ਨਾਲ ਦੇ ਦਾਂਗੇ, ਤੇ ਇਹ ਤੁਸੀਂ ਸਮਾਨ ਸਮਾਨ ਸਾਨੂੰ ਫਿਰ ਲਿਆ ਦਿਓ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਬੇਫਿਕਰ ਰਹੋ ਤੁਸੀਂ, ਸਾਡਾ ਵੀ ਪੈ ਜਾਊਗਾ ਹਿੱਸਾ ਜੀ।
ਪਾਣੀ ਦੀ ਬੋਤਲ ਦਾ ਕੀ ਹਿਸਾਬ ਲਾਓਗੇ ਫਿਰ ਸਾਨੂੰ?
ਪਾਣੀ ਦੀ ਬੋਤਲ ਪੰਦਰਾਂ ਰੁਪਈਏ ਦੀ ਆਉਂਦੀ, ਤੁਹਾਨੂੰ ਦਸ ਰੁਪਈਏ ਦੀ ਲਾਊਂਗਾ ਜੀ, ਮੇਰਾ ਵੀ ਹਿੱਸਾ ਪੈ ਜਾਊਗਾ।
ਠੀਕ ਹੈ,
ਵਧੀਆ।
ਉੱਥੇ ਸ਼ਾਇਦ ਮੈਨੂੰ ਵੀਹ ਰੁਪਏ ਬੋਲਦੇ।
ਸੁੱਕਾ ਸਮਾਨ ਹੀ ਲੈ ਚੱਲ ਗਏ ਹੜ੍ਹ ਪੀੜਤਾਂ ਲਈ ਹਨਾ।
ਹਾਂ, ਲੰਗਰ ਬਣਾ ਕੇ ਤਾਂ ਕਾਫੀ ਲਈ ਆਉਂਦੇ ਆ ਨਾ।
ਤੇ ਕੁਝ ਸਰਪੰਚ ਸਾਹਿਬ ਨੇ ਵੀ ਇਕੱਠੇ ਕੀਤੇ ਹੋਣੇ ਆ।
ਪੁੱਛਦੇ ਹਾਂ ਆਪਾਂ ਉਹਨਾਂ ਨੂੰ ਚੱਲ ਕੇ।
ਹਾਂਜੀ। ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ?
ਸਤਿ ਸ੍ਰੀ ਅਕਾਲ।
ਹੈਂ,
ਹਾਂਜੀ ਹਾਂਜੀ।
ਹਾਂਜੀ।
ਆ ਜਾਓ ਅੰਦਰ ਹੀ ਬਹਿ ਜਾਓ।
ਹਾਂਜੀ।
ਹੋ ਗਈ ਕਰਾਈ ਕਰੂਈ ਬਾਬਾ?
ਹਾਂਜੀ, ਗਰਾਈ ਤਾਂ ਕਰ ਲਏ।
ਬਹਿ ਜਾਓ, ਆ ਜਾਓ। ਸਾਰੇ ਪਿੰਡ ਚੋਂ ਹੋ ਗਈ ਉਗਰਾਹੀ ਮੈਂਬਰ ਸਾਹਿਬ?
ਹਾਂਜੀ,
ਸਾਰੇ ਪਿੰਡ ਚੋਂ ਹੋ ਗਈ ਉਗਰਾਹੀ?
ਸਾਰੇ ਪਿੰਡ 'ਚ ਹੋ ਗਈ ਹੈ ਜੀ।
ਚਲੋ ਵਧੀਆ ਹੋ ਗਿਆ। ਕੁਛ ਮੇਰੇ ਕੋਲ ਵੀ ਆ ਗਏ ਪੈਸੇ।
ਅੱਛਾ, ਆਹ ਕਰਕੇ ਲਿਆਏ ਜੀ ਗਰਾਈ।
ਹਾਂ ਹਾਂ ਵਾ ਆਪਣੇ ਮੇਰੇ ਕੋਲ ਵੀ ਆ ਗਏ।
ਸਰਪੰਚ ਸਾਹਿਬ, ਆਪਣੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ ਜੀ।
ਇੱਕ ਥਾਂ ਹੀ ਕਰ ਲਓ ਸਾਰੇ, ਹਨਾ? ਇੱਕ ਥਾਂ ਹੀ ਕਰ ਲੈਂਦੇ ਹਾਂ।
ਹਾਂਜੀ।
ਇੱਕ ਆਪਾਂ ਐਂ ਕਹਿੰਦੇ ਸੀਗੇ ਜੀ ਵੀ ਆਪਾਂ ਜੇ ਸੁੱਕਾ ਰਾਸ਼ਨ ਲੈ ਚੱਲੀਏ।
ਸੁੱਕਾ ਰਾਸ਼ਨ ਨਹੀਂ ਲਿਜਾਣਾ ਆਪਾਂ, ਸੁੱਕਾ ਰਾਸ਼ਨ ਹੀ ਜ਼ਿਆਦਾ ਲਿਜਾਣਾ।
ਹਾਂਜੀ।
ਹਾਂ, ਉਹ ਆਏ ਆ ਨਾ ਜੀ, ਮੁੜ ਕੇ ਜਿਹੜਾ ਆਪਾਂ ਬਣਾ ਕੇ ਲੈ ਜਾਈਏ, ਹੁਣ ਬਣਾ ਕੇ ਤਾਂ ਕਾਫੀ ਲਈ ਆਉਂਦੇ ਆ।
ਹਾਂ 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 ਨਹੀਂ, ਆਪਾਂ ਸੁੱਕਾ ਰਾਸ਼ਨ ਜਿਵੇਂ ਕਿਉਂਕਿ ਇਹ ਟਾਈਮ ਜ਼ਿਆਦਾ ਤੱਕ ਚੱਲਣਾ ਹੈ, ਵੀ ਆਪਾਂ ਆਲੂ ਗੰਢੇ ਹਨਾ, ਇਹੋ ਜਿਹੀ ਚੀਜ਼
ਹੂੰ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਵੀ, ਕੋਈ ਦਾਲਾਂ ਦੂਲਾਂ,
ਹਾਂਜੀ।
ਜੀ।
ਠੀਕ ਹੈ, ਕੋਈ ਖੰਡ, ਚਾਹ ਪੱਤੀ, ਇਹ ਚੀਜ਼ਾਂ ਜਿਹੜੀਆਂ ਕਿਉਂਕਿ ਲੋੜ ਪੈਂਦੀ ਹੈ, ਜਿਹੜੇ ਹੁਣ ਗਰੀਬ ਤਬਕੇ ਦੇ ਵਿਚਾਰੇ ਗਰੀਬ ਮਜ਼ਦੂਰ ਬੰਦੇ ਆ ਹਨਾ, ਜਿਹੜੇ ਉਹ
ਹਾਂਜੀ। ਬਿਲਕੁਲ।
ਜੀ।
ਵੀ ਹੁਣ ਕਿਤੇ ਦਿਹਾੜੀ ਨਹੀਂ ਜਾ ਸਕਦੇ ਜਾਂ ਹਨਾ, ਤੇ ਉਹਨਾਂ ਵਾਸਤੇ ਵੀ ਆਪਾਂ ਜਿਹੜਾ ਘਰਾਂ ਘਰਾਂ ਦੇ ਵਿੱਚ ਦੇ ਕੇ ਆਵਾਂਗੇ।
ਹਾਂਜੀ।
ਛੇ ਛੇ ਮਹੀਨਿਆਂ ਦਾ ਰਾਸ਼ਨ ਜਾ ਵੜੂ, ਕੋਈ ਮਾੜੀ ਗੱਲ ਨਹੀਂ। ਪਤਾ ਕੀ ਹੈ,
ਬਹੁਤ ਵਧੀਆ।
ਬਹੁਤ ਵਧੀਆ।
ਦ- ਘੱਟੋ ਘੱਟ ਦੋ ਤਿੰਨ ਸਾਲ ਤਾਂ ਉਸੇ ਫਸਲ ਹੀ ਨਹੀਂ ਹੋਣੀ ਯਾਰ।
ਨਹੀਂ ਹੋਣੀ,
ਹੈਂ?
ਨਹੀਂ ਹੁੰਦੀ ਗੀ।
ਗਰੀਬਾਂ ਦਾ ਬਹੁਤ ਬੁਰਾ ਹਾਲ।
ਹਾਂ, ਤੇ ਦੋ ਤਿੰਨ ਸਾਲ ਫਸਲ ਨਹੀਂ ਹੁੰਦੀ, ਦੋ ਤਿੰਨ ਸਾਲ ਇਹਦਾ ਪਤਾ ਨਹੀਂ ਕੀ ਹੋਣਾ ਹੈ। ਤੇ ਉਹਨਾਂ ਚਿਰ ਅਗਲੇ ਦਾ ਰਾਸ਼ਨ ਛੇ ਛੇ ਮਹੀਨਿਆਂ ਦਾ ਰਾਸ਼ਨ ਤਾਂ ਜਮ੍ਹਾਂ ਹੋ ਜੇ, ਕੋਈ ਮਾੜੀ ਗੱਲ ਨਹੀਂ।
ਹਾਂਜੀ।
ਜ਼ਰੂਰੀ ਹੈ ਜੀ, ਕਿਉਂਕਿ ਗਰੀਬ ਬੰਦਾ ਦਿਹਾੜੀ ਜਾਊ ਕਿਤੇ?
ਹਾਂ ਹਾਂ, ਜਾਊ ਕਿਤੇ।
ਹੁਣ ਜ਼ਿਆਦਾ ਮੰਨ ਲਓ ਮਜ਼ਦੂਰ ਦਾ ਤੇ ਜ਼ਿਮੀਦਾਰ ਦਾ ਜ਼ਿਆਦਾ ਸੰਬੰਧ ਆ ਦੋਨਾਂ ਦਾ ਨਾ।
ਤੇ ਹੁਣ ਆਪਾਂ
ਹੁਣ ਜਦੋਂ ਉਹਨਾਂ ਦੇ ਫਸਲ ਹੀ ਨਾ ਹੋਈ ਤੇ ਵਿਚਾਰੇ ਜਾਣਗੇ ਕਿੱਥੇ, ਦਿਹਾੜੀ ਕਿਤੇ ਜਾਣਗੇ?
ਹਾਂ ਬਿਲਕੁਲ ਬਿਲਕੁਲ। ਆਪਾਂ ਰਾਸ਼ਨ ਕਿਹਤੋਂ ਲੱਗੇ?
ਰਾਸ਼ਨ।
ਸਰਪੰਚ ਸਾਹਿਬ।
ਮੈਂ ਨਾ ਮੈਂ ਤੁਹਾਨੂੰ ਦੱਸਦਾ ਯਾਰ, ਮੈਂ ਨਾ ਸ਼ਹਿਰ 'ਚ ਗਿਆ ਸੀ,
ਹਾਂਜੀ।
ਅੱਛਾ ਜੀ।
ਅੱਛਾ ਜੀ।
ਸਾਡੇ ਆੜ੍ਹਤੀਏ ਦੇ ਗਿਆ ਸੀ ਸ਼ਹਿਰ 'ਚ ਤਾਂ ਯਾਰ ਜਦੋਂ ਦਾ ਆਹ ਸਮਾਂ ਹੜ੍ਹ ਪੀੜਤਾਂ ਵਾਲਾ ਕੰਮ ਹੋ ਗਿਆ, ਰਾਸ਼ਨ ਰੇਟ ਹੀ ਬੜਾ ਵਧਾਇਆ ਪਿਆ ਸਾਰਾ। ਪਾਣੀ ਦੀਆਂ ਬੋਤਲਾਂ ਦਾ ਵੀ ਰੇਟ ਵਧਾਇਆ ਪਿਆ ਯਾਰ।
ਉਹ ਆਈ ਆ,
ਤੇ
ਉਹ ਇਹਨਾਂ ਦਾ ਹੀ ਹੁੰਦਾ।
ਮੈਂ ਪੁੱਛਿਆ ਵੀਹ ਰੁਪਈਆਂ ਦੀ ਇੱਕ ਪਾਣੀ ਦੀ ਬੋਤਲ ਮਿਲਦੀ ਹੈ, ਜੇ ਤੁਸੀਂ ਪੰਜ ਹਜ਼ਾਰ ਬੋਤਲ ਲੈਣੀ ਹੈ ਤੇ ਤਾਂ ਵੀ ਵੀਹ ਰੁਪਈਆਂ ਦੀ, ਰੁਪਈਆ ਦੋ ਰੁਪਈਏ ਘਟਾਉਂਦੇ ਆ।
ਆਪਾਂ ਪਿੰਡ ਵਾਲੀਆਂ ਦੁਕਾਨਾਂ ਚੋਂ ਪੁੱਛ ਲੈਂਦੇ। ਹਾਂਜੀ। ਮਹਿੰਗਾ ਬਹੁਤ ਲਾਉਂਦੇ ਸ਼ਹਿਰਾਂ ਵਾਲੇ।
ਤੂੰ ਕੀ ਆਣਾ ਪਿੰਡ ਚੋਂ ਟਰਾਈ ਕਰ ਲਈਏ, ਪਿੰਡ ਦੀ ਦੁਕਾਨ
ਹਾਂਜੀ, ਪਿੰਡ ਚੋਂ ਕਰ ਲਈਏ ਟਰਾਈ।
ਅਸੀਂ ਐਂ ਗੱਲ ਕਰਦੇ ਹੁੰਦੇ ਸੀਗੇ ਵੀ ਆਪਣੇ ਪਿੰਡ ਵਾਲੇ ਤੋਂ ਪੁੱਛ ਲਈਏ, ਜਦੋਂ ਆਪਾਂ ਪੈਸੇ ਹੀ ਦੇਣੇ ਆ ਫਿਰ ਆਪਦਾ ਭੈਣ ਭਰਾ ਤਾਂ।
ਹਾਂ ਵਧੀਆ ਦੁਕਾਨ ਆ ਆਪਣੇ ਪਿੰਡ। ਅਕਸਰ ਊਂ ਪਿੰਡ ਵਾਲਾ ਵੈਸੇ ਲਿ- ਲਿਆਉਂਦਾ ਤਾਂ ਪਿੰਡ ਵਾਲਾ ਸ਼ਹਿਰ ਚੋਂ ਹੀ ਹੁੰਦਾ, ਤੇ ਆਪਾਂ ਪੁੱਛ ਕੇ ਵੇਖ ਲੈਂਦੇ ਆ, ਫਿਰ ਹਰਜ ਵੀ ਕੀ ਆਪਾਂ ਨੂੰ।
ਹੂੰ। ਹਾਂਜੀ।
ਜਦੋਂ ਆਪਣਾ ਜੀ ਉਹ ਵੱਧ ਵੱਧ ਪੈਸੇ ਲਈ ਜਾਂਦਾ ਜਦੋਂ ਹੁਣ, ਹਨਾ, ਤੇ ਆਪਾਂ ਜੇ ਵੱਧ ਹੀ ਦੇਣਾ ਤਾਂ ਆਪਾਂ ਆਪਦੇ ਪਿੰਡ ਦੇ ਬੰਦੇ ਨੂੰ ਤਾਂ ਦੇ ਦਈਏ, ਕਿਰਾ ਪੁੱਛ ਤਾਂ ਲਈਏ।
ਹਾਂ ਹਾਂ ਵਧੀਆ ਗੱਲ ਹੈ, ਲੋੜਵੰਦ ਤਾਂ ਪਿੰਡ ਦੇ ਵੀ ਦੁਕਾਨਾਂ ਵਾਲੇ ਤਾਂ ਲੋੜਵੰਦ ਹੀ ਹੁੰਦੇ ਆ ਯਾਰ।
ਹਾਂ, ਬਿਲਕੁਲ ਜੀ ਬਿਲਕੁਲ।
ਜੇ ਆਪਾਂ ਕਿਸੇ ਨੂੰ ਚਾਰ ਪੈਸੇ ਵਟਾ ਦਿਆਂਗੇ ਤੇ ਹਰਜ ਵੀ ਕੀ ਹੁੰਦਾ ਹਨਾ।
ਬਿਲਕੁਲ ਸਰਪੰਚ।
ਹੂੰ।
ਹਾਂਜੀ।
ਤੇ ਫਿਰ ਆਪਾਂ ਚੱਲ ਵੜਦੇ ਹੁਣੇ।
ਹਾਂਜੀ, ਆਪਾਂ ਚੱਲ ਕੇ ਭਿੰਦਰ ਨੂੰ ਪੁੱਛ ਗਏ ਜੀ ਚੱਲ ਕੇ।
ਹੋਰ ਆਹ ਬਾ ਭਲੇ ਚੰਗੇ ਕੰਮ ਦੇ ਉੱਤੇ ਦੇਰੀ ਕਾਹਦੀ।
ਇੱਕ ਮੈਂ ਨਾ ਜੀ ਆਪਣੇ ਉਧਰ ਬਾਹਰ ਢਾਣੀ ਵਾਲੇ ਘਰ ਨਹੀਂ ਚਲੇ ਗਏ,
ਹਾਂਜੀ।
ਹਾਂ ਹਾਂ
ਮੈਂ ਉਹਨਾਂ ਦੇ ਘਰੇ ਨਹੀਂ ਗਿਆ। ਮੈਂ ਕਹਿੰਦਾ ਤੁਸੀਂ ਕਿਰਾ ਪਤਾ ਕਰੋ ਜਾ ਕੇ, ਤੇ ਮੈਂ ਉਹਨਾਂ ਦੇ ਘਰੇ ਜਾ ਕੇ ਗਰਾਈ ਕਰਦਾ।
ਤੂੰ ਹਾਂ ਹਾਂ, ਅਸੀਂ ਕਿਰਾ ਅਸੀਂ ਕਿਰਾ ਰਾਸ਼ਨ ਦਾ ਸਾਰਾ ਪਤਾ ਕਰ ਲੈਂਦੇ ਹਾਂ ਵੀ ਕੀ ਕੀ ਰੇਟ ਆ, ਕੀ ਕੁਛ, ਠੀਕ ਹੈ। ਆਪਾਂ ਲਿਸਟ ਬਣਾ ਲਾਂਗੇ, ਠੀਕ ਹੈ। ਦੁਕਾਨ ਤੇ ਜਾ ਕੇ ਭਿੰਦਰ ਕੀ ਦੁਕਾਨ ਤੇ ਚੱਲਦੇ ਹਾਂ ਆਪਾਂ।
ਹਾਂਜੀ ਹਾਂਜੀ।
ਬੰਦਾ ਵਧੀਆ ਗੁਰਸਿੱਖ ਬੰਦਾ, ਚਲੋ ਵੀ ਆਪਾਂ ਨੂੰ ਹਿਸਾਬ ਚ ਲਾ ਲੂਗਾ ਰੇਟ, ਤੇ ਨਾਲੇ ਉਹਦਾ ਆਪਦਾ ਚਾਰ ਪੈਸੇ ਬਣ ਜਾਣਗੇ।
ਜੀ।
ਤੇ ਤੂੰ ਉਹਨਾਂ ਤੋਂ ਗਰਾਈ ਕੁਰੀ ਲਿਆ ਤੇ ਪੈਸੇ ਤਾਂ ਉਹਨੂੰ ਬਾਅਦ ਚ ਆਪਾਂ ਦੇ ਦੇਂਗੇ।
ਬਿਲਕੁਲ।
ਕਿ ਆਪਣੇ ਕੋਲ ਜਿਹੜੇ ਹੈਗੇ ਪੈਸੇ ਉਹ ਦੇ ਕੇ ਉਹਦੇ ਨਾਲ ਆਪਾਂ ਤੇ ਰਾਸ਼ਨ ਦਾ ਲੈ ਲੈਂਦੇ ਹਾਂ,
ਹਾਂਜੀ,
ਚਲੋ ਜੀ ਚਲੋ ਫਿਰ।
ਠੀਕ ਹੈ। ਹਾਂ
ਚਲੋ ਫਿਰ ਚੱਲਦੇ ਹਾਂ ਦੁਕਾਨ।
ਮੈਂ ਤੁਸੀਂ ਕਿਰਾ ਉਹ ਭਿੰਦਰ ਦੇ ਕੋਲੇ ਜਾ ਕੇ ਪਤਾ ਕਰੋ।
ਤੂੰ ਜਾ ਆ, ਅਸੀਂ ਚੱਲਦੇ ਹਾਂ, ਮੈਂ ਤੇ ਮੈਂਬਰ ਚੱਲਦੇ ਹਾਂ ਅਸੀਂ।
ਹਾਂ ਪੁੱਤ, ਕੀ ਚਾਹੀਦਾ?
ਬਾਈ, ਇੱਕ ਵੇਸਣ ਦਾ ਪੈਕਟ ਦੇਈਂ ਕਿੱਲੋ ਵਾਲਾ।
ਕਿਵੇਂ ਆ ਭਿੰਦਰ ਸਿੰਘ, ਕਾਇਮ?
ਠੀਕ ਆ ਜੀ ਸਰਪੰਚ ਸਾਹਿਬ, ਠੀਕ ਆ ਜੀ।
ਹਾਂ ਹੋਰ ਵਧੀਆ ਵਧੀਆ।
ਠੀਕ ਹੈ ਜੀ, ਬੈਠੋ ਜੀ।
ਆ ਜਾ ਮੈਂਬਰਾ, ਬਹਿ ਜਾ
ਕੀ ਲੈਣਾ ਤੂੰ?
ਬਾਬਾ, ਬਾਈ, ਇੱਕ ਵੇਸਣ ਦਾ ਪੈਕਟ ਦੇਈਂ ਕਿੱਲੋ ਵਾਲਾ।
ਆਹਾ, ਆ ਲੈ ਲਾ। ਲਿਖਣੇ ਆ ਇਹ ਕੋਈ। ਹਾਂਜੀ ਸਰਪੰਚ ਸਾਹਿਬ, ਕਿਵੇਂ ਮਾਰੇ ਗੇੜੇ ਜੀ?
ਬਹਿ ਜਾ।
ਬੈਠੇ ਜੀ।
ਅੱਛਾ ਆਪਾਂ ਉਹ ਤੈਨੂੰ ਪਤਾ ਹੀ ਹੈ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦਾ ਹੜ੍ਹ ਆਏ ਆ, ਤੇ ਆਪਾਂ ਉਹਨਾਂ ਵਾਸਤੇ ਨਾ ਰਾਸ਼ਨ ਅਸੀਂ ਪੈਸੇ ਇਕੱਠੇ ਕੀਤੇ ਆ ਪਿੰਡ ਦੇ ਵਿੱਚੋਂ, ਉਗਰਾਹੀ ਕੀਤੀ ਆ ਸਾਰੇ, ਤੇ ਆਪਾਂ ਰਾਸ਼ਨ ਲੈ ਕੇ ਜਾਣਾ ਸੀ ਸੁੱਕਾ, ਠੀਕ ਹੈ।
ਹਾਂਜੀ। ਹਾਂ, ਉਹ ਤਾਂ ਬਹੁਤ ਮਾੜੀ ਗੱਲ ਹੋਈ। ਠੀਕ ਹੈ ਜੀ। ਕੋਈ ਗੱਲ ਨਹੀਂ ਜੀ, ਹੁਕਮ ਕਰੋ। ਕਿੰਨਾ ਚਾਹੀਦਾ?
ਤੇ ਮੈਂ ਕਿਹਾ ਵੀ ਯਾਰ ਨਾਲੇ ਤਾਂ ਪਿੰਡ ਦੇ ਬੰਦੇ ਨੂੰ ਪੈਸੇ ਵਟਾਏ ਜਾਣਗੇ ਹਨਾ, ਤੇ ਆਪਦਾ ਤੂੰ ਗੁਰਸਿੱਖ ਭਰਾ ਹੈ, ਤੇ ਰੇਟ ਰੂਟ ਦਾ ਫਿਰ ਆਪਾਂ ਕਰ ਲਈਏ।
ਨਹੀਂ, ਉਹ ਤਾਂ ਠੀਕ ਹੈ ਜੀ।
ਤੇ ਸੁੱਕਾ ਰਾਸ਼ਨ ਲਿਜਾਣਾ ਸਰ।
ਰੇਟ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਲਾ ਦਿਆਂਗੇ ਸਰਪੰਚ ਸਾਹਿਬ।
ਨਹੀਂ ਤਾਂ ਵੀ ਚਲੋ ਮੰਨ ਲਓ ਸਾਨੂੰ ਜਿਵੇਂ ਮੋਟੀਆਂ ਮੋਟੀਆਂ ਆਈਟਮਾਂ ਹਨਾ, ਵੀ ਆਲੂ ਗੰਢੇ, ਠੀਕ ਹੈ, ਚਾਹ ਪੱਤੀ, ਖੰਡ, ਘਿਓ, ਇਹ ਮੇਨ ਮੇਨ ਚੀਜ਼ਾਂ ਤੁਹਾਨੂੰ ਪੰਜ ਸੱਤਾਂ ਦੇ ਰੇਟ ਮਾੜਾ ਜਿਹਾ ਵੇਖ ਕੇ ਦੱਸ ਦਿਓ ਕਿੰਨੇ ਲਾਉਣੇ।
ਥੋ- ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਰੇਟ ਤੋਂ ਕੀ ਲੈਣਾ ਜੀ? ਤੁਹਾਡੀ ਆਪਦੀ ਦੁਕਾਨ ਹੈ, ਤੁਸੀਂ ਬੇਫਿਕਰ ਹੋ, ਜਿੰਨਾ ਸਮਾਨ ਕਹੋਗੇ ਸਾਰਾ ਪਾ ਦਿੰਦਾ ਜੀ ਮੈਂ।
ਨਹੀਂ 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 ਫੇਰ ਵੀ ਨਹੀਂ ਨਹੀਂ ਉਹ ਤਾਂ ਠੀਕ ਹੈ ਚਲੋ, ਵੀ ਆਪਾਂ ਇੱਕ ਪਾਣੀ ਦੀਆਂ ਬੋਤਲਾਂ
ਠੀਕ ਹੈ ਜੀ। ਆ ਮੇਰੇ ਕੋਲ ਇੱਕ ਬਿੱਲ ਪਿਆ ਜੀ।
ਤੇ ਇੱਕ ਉਹ ਜਿਹੜੀਆਂ ਮੱਛਰ ਵਾਲੀਆਂ ਨਾ ਓਡੋਮੋਸ, ਉਹ ਜੇ ਤੁਹਾਡੇ ਕੋਲ ਘੱਟ ਹੋਈਆਂ ਤੇ ਤੁਸੀਂ ਸਾਨੂੰ ਸ਼ਹਿਰ ਤੋਂ ਮੰਗਾ ਦੋਗੇ ਫਿਰ ਇੱਕ ਅੱਧੇ ਦਿਨ ਚ?
ਹਾਂਜੀ,
ਹਜੇ ਦੋ ਤਿੰਨ ਦਿਨ ਲੱਗਣੇ ਸਾਡੇ ਕੋਲ ਨਹੀਂ।
ਉਹ ਮੰਗਾ ਦਿਆਂ, ਉਹ ਤਾਂ ਮੰਗਾ ਦਿਆਂਗੇ ਜੀ ਸਰ।
ਤੇ ਉਹ ਸਾਨੂੰ ਦੋ ਹਜ਼ਾਰ ਪੀਸ ਜਿਹੜੀਆਂ ਮ- ਮੱਛਰ ਵਾਲੀਆਂ, ਉਹ ਉਹ ਲਿਖ ਲਓ।
ਠੀਕ ਹੈ ਜੀ, ਉਹ ਤਾਂ ਕੋਈ ਗੱਲ ਨਹੀਂ, ਲਿਆ
ਕੀ ਰੇਟ ਆਉਂਦੀ ਆ ਉਹ?
ਥੋ ਜਿਵੇਂ ਤੁਸੀਂ ਕਹੋਗੇ ਜੀ ਉਹੀ ਰੇਟ ਲਾ ਦਿਆਂਗੇ, ਮੇਰੀ ਵੀ ਕੋਈ ਸੇਵਾ ਹੋ ਜੂ।
ਨਹੀਂ ਨਹੀਂ, ਤਾਂ ਵੀ ਗੱਲ ਸਾਨੂੰ ਸਾਨੂੰ ਸਾ- ਸਾਨੂੰ ਮੇਨ ਮੇਨ ਚੀਜ਼ਾਂ ਦੇ ਦੱਸ ਦਿਓ।
ਜਿਹੜੇ ਰੇਟ ਆਉਂਦਾ ਸੌਦਾ ਜੀ।
ਆਲੂ ਆਲੂਆਂ ਦਾ ਗੱਟਾ ਕਿੰਨੇ ਦਾ?
ਹਾਂ ਹਾਂ ਜੀ,
ਠੀਕ ਹੈ। ਗੰਢਿਆਂ ਦਾ ਕਿੰਨੇ ਦਾ?
ਆਲੂਆਂ ਦਾ ਜੀ ਪੰਜ ਸੌ ਦਾ ਗੱਟਾ ਆਉਂਦਾ ਜੀ ਪਿੱਛੋਂ, ਮੈਂ ਤੁਹਾਨੂੰ ਪੰਜ ਸੌ ਨਾਲੋਂ ਵੀ ਘੱਟ ਲਾ ਦੂੰਗਾ ਜੀ।
ਠੀਕ ਹੈ, ਗੰਢਿਆਂ ਦਾ।
ਗੰਢਿਆਂ ਦਾ ਸੱਤ ਸੌ ਦਾ ਆਉਂਦਾ ਜੀ, ਮੈਂ ਸੱਤ ਸੌ ਨਾਲੋਂ ਵੀ ਘੱਟ ਲਾ ਦੂੰ।
ਤੇ ਜਿਹੜੀ ਪਾਣੀ ਦੀ ਬੋਤਲ ਦਾ ਕੀ ਹਿਸਾਬ ਲਾਓਗੇ ਫਿਰ ਸਾਨੂੰ?
ਪਾਣੀ ਦੀ ਬੋਤਲ ਪੰਦਰਾਂ ਰੁਪਈਏ ਦੀ ਆਉਂਦੀ, ਤੁਹਾਨੂੰ ਦਸ ਰੁਪਈਏ ਦੀ ਲਾਉਂਗਾ ਜੀ, ਮੇਰਾ ਵੀ ਹਿੱਸਾ ਪੈ ਜੂਗਾ।
ਠੀਕ ਹੈ।
ਵਧੀਆ।
ਉੱਥੇ ਸ਼ਾਇਦ ਮੈਨੂੰ ਵੀਹ ਰੁਪਏ ਬੋਲਦੇ ਹੈਂ।
ਸਹੀ ਹੈ।
ਕਿਵੇਂ ਗੁਣ ਗੁਣ ਜੀ ਕਰੀ ਜਾਂਦੇ ਤੁਸੀਂ, ਮੈਨੂੰ ਦੱਸੋ ਜੀ, ਜੇ ਕਿਸੇ ਰੇਟ 'ਚ ਫਰਕ ਹੋਇਆ ਮੈਂ ਫੇਰ ਵੀ ਦੇਣਦਾਰ ਹਾਂ ਜੀ।
ਇਹ ਗੋਲ ਨਹੀਂ ਨਹੀਂ, ਗੋਲ ਗੋਲ ਨਹੀਂ ਯਾਰ। ਓਏ ਅਸੀਂ ਤਾਂ ਨੇ ਤੂੰ ਸਾਨੂੰ ਸਹੀ ਲਈ ਜਾਂਦਾ ਯਾਰ, ਬਹੁਤ ਵਧੀਆ ਗੱਲ ਹੈ।
ਠੀਕ ਹੈ ਜੀ, ਬਸ ਮੇਰਾ ਵੀ ਇੰਨੇ ਨਾਲ ਨਾ ਪਹੁੰਚਿਆ ਨਹੀਂ ਜਾਂਦਾ ਦੁਕਾਨਦਾਰੀ ਕਰਕੇ, ਤੇ ਪਰ ਮੇਰਾ ਹਿੱਸਾ ਪੈ ਜੂਗਾ।
ਹਾਂ, ਅੱਛਾ,
ਸੌਦਾ ਜ਼ਰੂਰ ਤੁਹਾਨੂੰ ਸੌਦਾ ਵੀ ਇੱਕ ਨੰਬਰ ਦੇਊਂਗਾ ਜੀ, ਕਿਉਂ ਉੱਥੇ ਛੇ ਛੇ ਮਹੀਨੇ ਸੌਦਾ ਉਹਨਾਂ ਕੋਲੇ ਚਾਹੀਦਾ ਲੇਟ ਤੱਕਰ, ਖਰਾਬ ਨਾ ਹੋਵੇ ਸੌਦਾ।
ਹਾਂ ਯਾਰ, ਅਸੀਂ ਇਹੀ ਕਹਿੰਦੇ ਆ ਵੀ ਜਿਹੜਾ ਸੁੱਕਾ ਰਾਸ਼ਨ ਆ ਨਾ, ਹੁਣ ਮੰਨ ਲਓ ਚਲੋ ਲੋੜਵੰਦ ਹੈਗੀ ਆ ਉੱਥੇ ਹਨਾ, ਕੋਈ ਗਰੀਬ ਮਜ਼ਦੂਰ ਵੀ ਹੈ, ਜਿਹੜੇ ਕਿਸਾਨ ਭਰਾ ਵੀ ਹੈ ਲੋੜਵੰਦ, ਕੋਈ ਦੋ ਦੋ ਕਿੱਲਿਆਂ ਵਾਲੇ, ਕਿੱਲੇ ਕਿੱਲੇ ਵਾਲੇ, ਉਹਨਾਂ ਨੂੰ ਉਹਨਾਂ ਨੂੰ ਛੇ ਛੇ ਮਹੀਨਿਆਂ ਦੇ, ਸਾਲ ਸਾਲ ਤੱਕ ਦੇ ਰਾਸ਼ਨ ਦੀ ਲੋੜ ਹੈ।
ਹਾਂਜੀ, ਖੰਡ ਬਾਈ, ਖੰਡ ਵੀ ਚਾਹੀਦੀ ਹੈ ਜੀ।
ਹਾਂ, ਖੰਡ ਕਿਵੇਂ ਲਾਉਂਗੇ?
ਖੰਡ ਦਾ ਗੱਟਾ ਵੀ ਚਾਹੀਦਾ।
ਖੰਡ ਬਾਈ ਸੌ ਦਾ ਕੱਟਾ ਆਉਂਦਾ, ਤੁਹਾਨੂੰ ਦੋ ਹਜ਼ਾਰ ਤੋਂ ਵੀ ਘੱਟ ਲਾਉਂਗੀ, ਪਤਾ ਕਰ।
ਐਂ ਕਰ, ਤੂੰ ਸਾਡਾ ਲਿਖ ਲਾ ਦਸ ਗੱਟੇ ਤਾਂ ਖੰਡ ਦੇ ਲਿਖ ਲਾ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤੇ ਚਾਹ ਪੱਤੀ,
ਚਾਹ ਪੱਤੀ ਕਿਹੜੀ ਹੈ?
ਬਾਪੂ ਇਹ ਪੈਨ ਦਿਓ, ਕਿੱਥੇ ਪਈ?
ਚਾਹ ਪੱਤੀ ਕਿੰਨੀ? ਪੰਜਾਹ ਕਿੱਲੋ ਦੀ, ਸੱਠ।
ਚਾਹ ਪੱਤੀ ਨੈਸਲੇ ਚਾਹ ਜੀ ਸਿਰੇ ਦੀ।
ਅੱਛਾ।
ਤੁਸੀਂ ਇਉਂ ਕਰੋ, ਖੰਡ ਦੇ ਗੱਟੇ ਕਿੰਨਾ ਮੈਂ ਤੁਹਾਨੂੰ ਕਿਹਾ ਸੀ?
ਬਸ ਤੁਸੀਂ ਪਰਚੀ ਬਣਾ ਦਿਓ ਮੈਨੂੰ ਆਪਦੇ ਹੱਥ ਨਾਲ, ਤੇ ਜਿੰਨਾ ਸਮਾਨ ਆ ਤੁਹਾਡਾ ਸਾਰਾ
ਦਸ
ਹਾਂ, ਖੰਡ ਦੇ ਦਸ ਗੱਟੇ ਹਨਾ,
ਆਊਗਾ ਜੀ।
ਦਸ ਗੱਟੇ
ਦਸ ਗੱਟੇ,
ਹਾਂ ਹਾਂ ਜੀ।
ਸਰਪੰਚ ਸਾਹਿਬ। ਹਾਂ।
ਠੀਕ ਹੈ ਜੀ। ਤੇ ਚਾਹ ਪੱਤੀ ਆਪਾਂ ਕਿੰਨੇ, ਪੰਜਾਹ ਪੰਜਾਹ ਕਿੱਲੋ ਕਰ ਲਈਏ ਕਿੰਨਾ ਜ਼ਿਆਦਾ ਕਰਾ
ਚਾਹ ਪੱਤੀ ਆਉਂਦੀ ਮੈਨੂੰ
ਹਾਂਜੀ, ਪੰਜਾਹ ਹੀ
ਲਈਏ?
ਮੈਨੂੰ ਚਾਹ ਚਾਹ ਪੱਤੀ ਇੱਕ ਸੌ ਦੋ ਸੌ ਅੱਸੀ ਰੁਪਏ ਆਉਂਦੀ ਆ।
ਕਰ ਲਓ।
ਸੱਠ ਕਿੱਲੋ ਕਰ ਦਿੰਦੇ ਹਾਂ ਚਾਹ ਪੱਤੀ, ਸੱਠ ਕਿੱਲੋ ਚਾਹ ਪੱਤੀ।
ਸੱਠ ਕਿੱਲੋ ਕਰ ਲਓ ਚਾਹ ਪੱਤੀ। ਹਾਂ।
ਤੇ ਜਿਹੜੇ ਹੈਗੇ ਆਪਣਾ ਗੰਢਿਆਂ ਦੇ ਗੱਟੇ, ਵੀਹ ਕੁ ਤਾਂ ਗੰਢਿਆਂ ਦੇ ਗੱਟੇ ਲਿਆ ਦਿਓ ਸਾਨੂੰ, ਠੀਕ ਹੈ।
ਠੀਕ ਹੈ ਜੀ,
ਤੇ ਚਾਲੀ ਗੱਟੇ ਆਲੂਆਂ ਦੇ, ਠੀਕ ਹੈ ਜੀ।
ਪਰ ਜਿੰਨਾ ਤੁਸੀਂ ਸਮਾਨ ਲਿਖ ਦੋ, ਇਹ ਕੱਲ੍ਹ ਨੂੰ ਮਿਲੂਗਾ ਤੁਹਾਨੂੰ ਸੁਬਾਹ।
ਪਾਣੀ ਦੀਆਂ ਬੋਤਲਾਂ ਜਿਹੜੇ ਕ੍ਰੇਟ 'ਚ ਹੁੰਦੇ ਆ, ਇਹ ਸਾਨੂੰ ਮੰਨ ਕੇ ਚੱਲੋ ਵੀ ਤਿੰਨ ਕੁ ਹਜ਼ਾਰ, ਚਾਰ ਹਜ਼ਾਰ ਲਿਆ ਦਿਓ, ਪੰਜ ਹਜ਼ਾਰ ਹੀ ਕਰ ਦਿਓ ਇਹ ਯਾਰ, ਠੀਕ ਹੈ ਨਾ?
ਠੀਕ ਹੈ ਜੀ, ਕੋਈ ਗੱਲ, ਜਿੰਨਾ ਤੁਸੀਂ ਸਮਾਨ ਲਿਓਗੇ ਉਦੋਂ ਤੋਂ ਦਾ ਕੋਈ ਦੋ ਪੀਸ ਵੱਧ ਹੋਣਗੇ, ਘੱਟ ਨਹੀਂ ਹੋਣੇ।
ਠੀਕ ਹੈ। ਤੁਸੀਂ ਇਉਂ ਕਰੋ ਵੀ ਕਿਰਾਨਾ ਤੋਂ ਮ- ਬਾਅਦ ਚ ਕੁ- ਕੁਛ ਤਾਂ ਗਰਾਹੀ ਆਈ ਜਾਂਦੀ ਸਾਡੇ ਕੋਲ, ਕੋਈ ਗੱਲ ਨਹੀਂ। ਤੇ ਕੇਰਾਂ ਤੁਸੀਂ ਪੈਸੇ ਕੁਛ ਰੱਖ ਲਓ, ਵੀਹ ਹਜ਼ਾਰ ਰੁਪਈਆ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ।
ਤੇ ਇਹ ਤੁਸੀਂ ਰੱਖ ਲਓ, ਸਾਡਾ ਜਮ੍ਹਾਂ ਕਰ ਲਓ, ਤੇ ਦੂਜੇ ਤੁਹਾਨੂੰ ਪੈਸੇ ਨਾਲ ਦੀ ਨਾਲ ਦੇ ਦਾਂਗੇ।
ਠੀਕ ਹੈ ਜੀ,
ਤੇ ਇਹ ਤੁਸੀਂ ਸਮਾਨ ਸਮਾਨ ਸਾਨੂੰ ਫਿਰ ਲਿਆ ਦਿਓ,
ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਬੇਫਿਕਰ ਰਹੋ ਤੁਸੀਂ, ਸਾਡਾ ਵੀ ਪੈ ਜੂਗਾ ਹਿੱਸਾ ਜੀ।
ਹਾਂ ਨਹੀਂ ਚਲੋ ਵਧੀਆ, ਧੰਨਵਾਦ ਯਾਰ ਤੇਰਾ, ਤੂੰ ਸ਼ਹਿਰ ਨਾਲੋਂ ਸਾਨੂੰ ਬਹੁਤ ਰੇਟ ਸਹੀ ਲਾਈ ਜਾਂਦਾ ਯਾਰ। ਫਿਰ ਤਾਂ ਅਸੀਂ ਕਮਲੇ ਆ, ਅਸੀਂ ਤਾਂ ਨਾ ਰੂਟੀਨ 'ਚ ਵੀ ਮੈਂ ਤਾਂ ਸੌਦਾ ਹੀ ਇੱਥੋਂ ਲਿਆ ਕਰਾਂਗੇ ਯਾਰ ਸਾਰਾ। ਹੈਂ ਹੋਰ
ਬਿਲਕੁਲ ਜੀ ਸਰਪੰਚ ਸਾਹਿਬ, ਇੱਥੇ ਲੈ।
ਉਹ ਨਾ
ਮੈਂ ਪਿੰਡ ਦੇ ਨੂੰ ਵੀ ਸਾਰਿਆਂ ਨੂੰ ਕਹੂੰਗਾ ਸੌਦਾ ਇੱਥੋਂ ਲਿਆ ਕਰੋ ਯਾਰ, ਤੂੰ ਸਹੀ ਰੇਟ ਲਾਈ ਜਾਂਦਾ ਤੂੰ ਸਾਨੂੰ, ਇੰਨਾ ਵਧੀਆ ਗੱਲ ਹੈ।
ਠੀਕ ਹੈ,
ਜੇ ਨਾ ਤਾਂ ਹੁਣ ਤੁਸੀਂ ਇਉਂ ਦੇਖ ਯਾਰ, ਮੈਂ ਪਤਾ ਕੀ ਹੈ, ਤੂੰ ਸ਼ਹਿਰ 'ਚ ਵੇਖ ਆ ਜਿਹੜੇ ਕੁਰਕੁਰੇ ਆ ਜਾਂ ਲੇਜ ਆ ਛੋਟੇ ਜਵਾਕਾਂ ਵਾਲੀ ਲਾ ਲਓ, ਦਸ ਰੁਪਈਆਂ ਦੇ ਇੱਥੋਂ ਮਿਲਦਾ ਤੇ ਦਸ ਰੁਪਈਆਂ ਦੇ ਸ਼ਹਿਰ 'ਚੋਂ ਮਿਲਦਾ।
ਹਾਂਜੀ।
ਤੇ ਆਪਣੇ ਪਾਗਲ ਆ ਲੋਕ ਜਿਹੜੇ ਫਿਰ ਐਵੇਂ ਸ਼ਹਿਰ 'ਚ ਤੁਰੇ ਫਿਰਦੇ ਆ, ਨਾਲੇ ਆਪਾਂ ਅਰੇ ਅਗਲਾ ਅ, ਕਿਰਾਇਆ ਲਾਉਂਦਾ ਹੈਂ।
ਨਹੀਂ ਠੀਕ ਹੈ ਜੀ, ਉਹ ਓਨਾ ਹੀ
ਜੇ ਮੋਟਰਸਾਈਕਲ ਤੇ ਜਾਵਾਂਗੇ, ਗੱਡੀ ਲੈ ਕੇ ਜਾਵਾਂਗੇ, ਪੰਜ ਸੱਤ ਸੌ ਦਾ ਤੇਲ ਹੀ ਮੱਚ ਜਾਂਦਾ।
ਓਨਾ ਹੀ ਉਹ ਕਮਾਉਂਦੇ ਜੀ, ਓਨਾ ਹੀ ਅਸੀਂ ਕਮਾਉਂਦੇ। ਉਹ ਤਾਂ ਹੁਣ ਇਹਨਾਂ ਦਿਨਾਂ 'ਚ ਵੱਧ ਕਮਾਉਂਦੇ ਜੀ, ਉਹਦਾ ਸਾਨੂੰ ਵੀ ਰੇਟ ਵਾ।
ਹਾਂ ਤੂੰ ਇਹ ਸਮਾਨ ਸਾਰਾ ਗੱਡੀ ਤੇ ਲ- ਜਿਵੇਂ ਵੀ ਕੋਈ ਛੋਟੇ ਹਾਥੀ ਤੇ ਜਾਂ ਜਿਹੜਾ ਕੋਈ ਪਿਕਅਪ ਗੱਡੀ, ਠੀਕ ਹੈ, ਤੇ ਉਹ ਤੈਨੂੰ ਅ, ਅ, ਅਸੀਂ ਦੇ ਦਿਆਂਗੇ, ਠੀਕ ਹੈ, ਗੱਡੀ ਤੇ ਜੋ ਤੂੰ ਜਾਣਾ ਹੋਇਆ ਤੇ ਉਹ ਤੂੰ ਲਿਜਾ ਕੇ ਸਾਰਾ ਉਹ ਆਪਾਂ ਗੁਰਦੁਆਰਾ ਸਾਹਿਬ ਖੜਾ ਲੈਣੀ ਹੈ ਗੱਡੀ, ਠੀਕ ਹੈ ਨਾ, ਸਾਰਾ ਸਮਾਨ ਲੱਦ ਕੇ ਗੱਡੀ 'ਚ ਰੱਖ ਲੈਣਾ ਹੈ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਓਕੇ ਜੀ, ਓਕੇ, ਠੀਕ ਹੈ ਜੀ।
ਅਸੀਂ ਪਰ ਲਾਉਣਾ ਨਹੀਂ ਆਪਾਂ ਗੱਡੀ,
ਉਹਨੇ ਟਰਾਲੀ ਘੱਲ ਦਿਓ ਭਾਵੇਂ ਦੀ, ਜਿਹੜਾ ਕੋਈ ਮਰਜ਼ੀ ਘੱਲ ਦਿਓ।
ਟਰਾਲੀ ਘੱਲ ਦਿਆਂਗੇ।
ਹਾਂ, ਟਰੈਕਟਰ ਟਰਾਲੀ ਘੱਲ ਦਿਓ।
ਹਾਂ ਟਰੈਕਟਰ ਟਰਾਲੀ ਕਰ ਦਿਆਂਗੇ, ਠੀਕ ਹੈ।
ਹਾਂ ਹਾਂ ਜੀ, ਤੇ ਸੁਬਾਹ ਮੈਂ ਤੁਹਾਡਾ ਸਾਰਾ ਸਮਾਨ ਤੁਹਾਡਾ ਤੁਹਾਨੂੰ ਪਹੁੰਚ ਜੂਗਾ, ਪਰ ਟੈਨਸ਼ਨ ਨਾ ਲਓ ਜੀ।
ਹਾਂ ਬਸ ਚਲੋ ਵਧੀਆ ਹੋ ਗਿਆ ਯਾਰ ਆਹ ਤਾਂ ਯਾਰ ਕੰਮ ਹੈ ਬਹੁਤ ਸੌਖਾ ਹੋ ਗਿਆ ਯਾਰ ਕੰਮ ਯਾਰ।
ਵਧੀਆ ਜੀ, ਨਾਲੇ ਬਹੁਤ ਵਧੀਆ।
ਨਹੀਂ ਉਹ ਤਾਂ ਰੇਟ ਤੁਹਾਨੂੰ ਜ਼ਿਆਦਾ ਲਾਉਣਗੇ ਜੀ, ਤੁਹਾਨੂੰ ਪਤਾ ਨਹੀਂ।
ਉਹ ਭਰਾਵਾ ਅਸੀਂ ਪੁੱਛ ਕੇ ਆਏ ਆ, ਰੇਟ ਦਾ ਬਾਹਲਾ ਫਰਕ ਹੈ। ਆ ਪਾਣੀ ਦੀ ਬੋਤਲ ਹੈ ਜਿਹੜੀ, ਇੱਕ ਬੋਤਲ ਵੀਹ ਰੁਪਈਆ ਰੁਪਈਆਂ ਦੀ ਹੈ, ਤੇ ਸਾਨੂੰ ਜੇ ਮੈਂ ਉਹਨੂੰ ਦੋ ਹਜ਼ਾਰ ਬੋਤਲ ਕਿਹਾ ਸੀ ਤੇ ਉਹ ਅਠਾਰਾਂ ਸਤਾਰਾਂ ਰੁਪਈਏ ਅਠਾਰਾਂ ਕੁ ਰੁਪਈਏ ਲਾਉਂਦੇ ਆ ਉਹ।
ਠੀਕ ਹੈ, ਠੀਕ ਹੈ ਜੀ, ਪੂਰੀ ਵਧੀਆ ਜ਼ਹਿਰੀ, ਪੂਰੀ ਵਧੀਆ ਬੋਤਲ ਹੈ ਜੀ।
ਅੱਛਾ ਬਿਸਲੇਰੀ ਦੀ ਵਧੀਆ ਬੋਤਲ ਹੈ।
ਹਾਂ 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 ਹਾਂ।
ਹਾਂ ਹਾਂ ਵਧੀਆ ਵਧੀਆ ਪਾਣੀ ਸਾਰਾ ਕੁਝ ਵਧੀਆ ਲਿਜਾਣਾ ਯਾਰ ਆਪਾਂ ਹਨਾ ਆਪਣੇ ਭਰਾ।
ਨਹੀਂ ਨਹੀਂ, ਸਮਾਨ ਸਾਰਾ ਇੱਕ ਨੰਬਰ ਮਿਲੂਗਾ ਤੁਹਾਨੂੰ।
ਤੇ ਉਹ ਜਿਹੜੀਆਂ ਮੱਛਰ ਵਾਲੀਆਂ ਉਹ ਤੂੰ ਲਿਆ ਦੀ ਵਾਹਵਾ ਸਾਨੂੰ।
ਮੱਛਰ ਵਾਲੀਆਂ ਲਿਆ ਦੂੰਗਾ। ਕਿੰਨੇ ਪੀਸ ਲਿਆਈਏ ਜੀ?
ਤੇ ਕੁਛ ਆ ਵੀ ਲਿਆ ਦੀ ਯਾਰ ਸਾਨੂੰ ਦੋ ਤਿੰਨ ਸੌ ਪੀਸ ਆ ਜਿਹੜੇ ਹਾਰਪਿਕ ਨਹੀਂ ਹੁੰਦੇ, ਤੇ ਇੱਕ ਹਿੱਟ ਲਿਆ ਦਿਓ।
ਹਾਂ ਹਾਂ ਜੀ,
ਹਾਂ ਹਿੱਟ ਵੀ ਇਹ ਚ ਲਿਖ ਲਾ,
ਆਹ ਹਿੱਟ ਹਿੱਟ ਹੋਰ ਕਰ ਦਿਓ, ਨੋਟ ਕਰ ਦਿਓ ਜੀ।
ਪੰਜ ਸੌ ਪੀਸ ਹਿੱਟ ਦਾ ਲਿਖ ਦਿੰਦੇ ਹਨਾ,
ਹਾਂਜੀ।
ਠੀਕ ਹੈ।
ਹਾਂ, ਉੱਥੇ ਬਿਜਲੀ ਬੁਜਲੀ ਦਾ ਤੰਗ ਆ ਕੰਮ, ਉੱਥੇ ਲੋੜ ਲੋੜ ਪੈਂਦੀ ਜੀ।
ਤੇ ਹੋਰ ਮੱਛਰ ਦਾ ਤਾਂ ਬਹੁਤ ਉਹ ਹੈ ਯਾਰ, ਮੱਛਰ ਦੀ ਬੜੀ ਲੋੜ ਹੈ।
ਸਮਾਨ ਵੀ ਤੁਸੀਂ ਨਾ ਉਹਨਾਂ ਨੂੰ ਦੇ ਕੇ ਆਇਓ ਜੀ ਜਿਹੜੇ ਜ਼ਰੂਰਤਮੰਦ ਆ, ਵਿੱਚ ਜਾ ਕੇ ਅੰਦਰ ਵੜ ਕੇ ਜੀ।
ਹਾਂ ਜ਼ਰੂਰਤਮੰਦ ਜ਼ਰੂਰਤਮੰਦ ਬਿਲਕੁਲ ਬਿਲਕੁਲ। ਜਿਵੇਂ ਕੁਛ ਜਿਵੇਂ ਸਾਨੂੰ ਮੰਨ ਕੇ ਚੱਲੋ ਕੋਈ ਪਕੌੜੀਆਂ ਬਿਸਕੁਟ ਇਹੋ ਜਿਹਾ ਵੀ ਸਮਾਨ ਲਿਆਉਣਾ ਹੈ।
ਕਈ ਤਾਂ ਹੁਣ ਕਈ ਤਾਂ
ਤੇ ਅੱਛਾ ਦਾਲਾਂ ਦਾਲਾਂ ਦਾ ਆਪਾਂ ਵਿੱਚ ਹੀ ਦਾਲਾਂ ਤਾਂ ਭੁੱਲ ਹੀ ਗਏ ਬੰਦਰਾ, ਦਾਲਾਂ ਦੇ ਤੂੰ ਹੀ ਦੱਸਿਆ ਕਰ ਮੈਂਬਰਾ ਯਾਰ ਮਾੜਾ ਹੈ।
ਦਾਲਾਂ ਵੀ ਲਿਖੋ ਜੀ ਸਰਪੰਚ ਸਾਹਿਬ। ਹਾਂਜੀ ਹਾਂਜੀ, ਬਿਲਕੁਲ।
ਹੈ ਦਾ ਹਾਂਜੀ
ਹੈ ਸਰਪੰਚ ਸਰਪੰਚ ਸਾਹਿਬ, ਅਸੀਂ ਵੀਡੀਓ ਵੇਂਹਦੇ ਰਹਿੰਦੇ, ਕਈ ਨਾ ਜਿਨ੍ਹਾਂ ਦੇ ਘਰਾਂ 'ਚ ਪਾਣੀ ਨਹੀਂ ਆਇਆ, ਉਹ ਪਿੱਛੇ ਹੀ ਬਹੁਤ ਜ਼ਿਆਦਾ ਸਮਾਨ ਖੋਈ ਜਾਂਦੇ ਆ, ਤੇ ਉਹ ਜਿਹੜੇ ਅੰਦਰ ਡੁੱਬੇ ਪਏ ਆ, ਗਰੀਬ ਘਰ ਆ ਜਿਨ੍ਹਾਂ ਕੋਲੇ, ਉਹਨਾਂ ਤੱਕ ਸਮਾਨ ਨਹੀਂ ਪਹੁੰਚ ਰਿਹਾ।
ਬਹੁਤ ਬਹੁਤ ਹਾਂ। ਉਹ ਨਾ ਅਸੀਂ ਇੱਕ ਉੱਥੇ ਸੁਝਾਅ ਵੀ ਦੇ ਕੇ ਆਵਾਂਗੇ ਯਾਰ, ਉੱਥੇ ਨਾ ਇੱਕ ਚ ਇੱਕ ਤਰ੍ਹਾਂ ਨਾ ਦੋ ਤਿੰਨ ਥਾਈਂ ਸੈਂਟਰ ਬਣਾਉਣੇ ਚਾਹੀਦੇ ਆ, ਚਾਹੇ ਗੁਰਦੁਆਰਿਆਂ ਦੇ ਵਿੱਚ ਸਮਾਨ ਉੱਥੇ ਰੱਖਿਆ ਜਾਵੇ।
ਹਾਂ ਜੀ, ਹਾਂ ਨਹੀਂ ਉਹ
ਫਿਰ ਜਿਹਨੂੰ ਆਪਾਂ ਸਮਾਨ ਪ੍ਰੋਵਾਈਡ ਕਰਾਉਣਾ ਹੈ ਉਹ ਤੋਂ ਮੰਨ ਲਓ ਅਗਲੇ ਦਾ ਆਧਾਰ ਕਾਰਡ ਲਓ, ਆਧਾਰ ਕਾਰਡ ਲੈ ਕੇ ਉਹਦਾ ਲਿਖ ਕੇ ਸਾਰਾ ਕੁਛ, ਠੀਕ ਹੈ, ਉਹਨੂੰ ਦਿਓ।
ਹਾਂ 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 ਹਾਂ
ਉਹ ਸਮਾਨ ਆ ਜਿਹੜਾ ਸਿੱਧੇ ਟਰਾਲੀਆਂ ਵਾਲੇ ਨਾਲ ਇੱਕ ਥਾਂ ਸਮਾਨ ਰੱਖਿਆ ਜਾਵੇ ਤੇ ਉੱਥੇ ਬੰਦਿਆਂ ਦੀ ਬ- ਅੱਡੋ ਅੱਡ ਮੰਨ ਲਓ ਜਿਵੇਂ ਪਿੰਡਾਂ ਦੇ ਬੰਦੇ ਜਾਂਦੇ ਆ, ਉਹ ਆਪਦੀ ਕਮੇਟੀ ਬਣਾ ਲੈਣ, ਚਾਹੇ ਉਹ ਦਸ ਦਸ ਵੀਹ ਵੀਹ ਬੰਦੇ ਉੱਥੇ ਰਹਿਣ ਤੇ ਉੱਥੇ ਉਹ ਰਜਿਸਟਰ ਲਾ ਲੈਣ ਤੇ ਉੱਥੇ ਆਧਾਰ ਕਾਰਡ ਵਾਲੇ ਦਾ ਲੈ ਕੇ ਉਸ ਹਿਸਾਬ ਨਾਲ ਸਮਾਨ ਦੇਣਾ ਚਾਹੀਦਾ।
ਹਾਂ, ਇਹ ਹੋਣਾ ਚਾਹੀਦਾ ਜੀ। ਹਾਂ, ਲੋੜਵੰਦ ਤੱਕਰ ਸਮਾਨ।
ਹਾਂ, ਲੋੜਵੰਦ ਤੱਕ।
ਹੁਣ ਜਿਹੜੇ ਉਹ ਰੱਖੀ ਜਾਂਦੇ ਆ, ਉਹ ਅਨਭੋਲ ਆ, ਉਹ ਰੱਖੀ ਤਾਂ ਜਾਂਦੇ ਆ, ਤੇ ਸਮਾਨ ਇੰਨਾ ਚਿਰ ਕੱਟਦਾ ਵੀ ਨਹੀਂ ਹੁੰਦਾ।
ਹਾਂ ਹਾਂ,
ਆਲੂ ਜਿਹੜੇ ਕੋਈ ਆਲੂ ਜੋੜੀ ਜਾਂਦੇ ਆ ਜਾਂ ਕੋਈ ਖੰਡ ਜੋੜੀ ਜਾਂਦੇ ਆ, ਇਹ ਮਗਰੋਂ ਖਰਾਬ ਵੀ ਹੋ ਜਾਂਦਾ ਹੁੰਦਾ ਸਮਾਨ।
ਕੋਈ ਵੇਚ ਦਿੰਦੇ ਬੰਦੇ ਸਿਆ, ਵੇਚ ਦਿੰਦੇ ਆ ਨਾ ਲਿਜਾ ਕੇ ਗਾਂਹ ਹੋਰ ਦੁਕਾਨਾਂ ਤੋਂ ਨਾ ਵੇਚ ਆਉਂਦੇ ਆ।
ਹਾਂ, ਉਹ ਦੁਕਾਨਾਂ ਨੂੰ ਹੋ ਸਕਦਾ, ਠੀਕ।
ਅੱਛਾ, ਇੱਕ ਹੋਰ ਤਾਂ ਗੱਲ ਆ ਵੀ ਚਲੋ ਠੀਕ ਆ ਵੀ ਤੁਸੀਂ ਸਾਨੂੰ ਵਧੀਆ ਲਾਇਆ, ਉਹਨਾਂ ਤਾਂ ਆਪਣੇ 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 ਆਪ- ਆਪਣੇ ਆਪਣੇ ਸ਼ਹਿਰ ਆਪਣੇ ਸ਼ਹਿਰਾਂ ਦੇ ਮਹਾਜਨ ਵੀ ਨਹੀਂ ਮਾੜੇ ਨੇ, ਆਪਣੇ ਫਿਰ ਵੀ ਠੀਕ ਹੈ।
ਉਹ ਹਾਂ ਹੂੰ ਹੂੰ। ਦੂਜੀ ਗੱਲ ਆਪਾਂ ਤਾਂ ਸੇਵਾ ਕਰਨੀ ਹੈ ਜੀ, ਆਪਾਂ ਇਹ ਕੰਮ ਤੋਂ ਕੀ ਲੈਣਾ ਨਾ ਜੀ। ਹਾਂਜੀ
ਜਦੋਂ ਹਿਮਾਚਲ ਦੇ ਵਿੱਚ ਆਇਆ ਸੀ, ਹਿਮਾਚਲ ਦੇ ਵਿੱਚ ਨਹੀਂ ਜਦੋਂ ਪਾਣੀ ਆਇਆ ਵੀ, ਉਹ ਤਾਂ ਦੋ ਦੋ ਸੌ ਦੀ ਪਾਣੀ ਦੀ ਬੋਤਲ ਹੀ ਲਾਈ ਗਏ ਉਹ ਉਧਰਲੇ ਲੋਕ ਤਾਂ।
ਹਾਂਜੀ ਹਾਂਜੀ, ਠੀਕ ਹੈ ਜੀ,
ਆਪਣੇ ਬੰਦਿਆਂ ਨੂੰ ਦੋ ਦੋ ਸੌ ਦੀ ਬੋਤਲ ਲਾਉਂਦੇ ਸੀ ਉਹ।
ਠੀਕ ਹੈ ਜੀ, ਇੰਨਾ ਮਹਿੰਗਾ ਲਾਉਂਦੇ ਸੀ ਉਹ, ਐਂ ਕਰਦੇ ਜੀ।
ਹਾਂ, ਬਹੁਤ ਬਹੁਤ ਬੁਰਾ ਹਾਲ ਆ ਉੱਥੇ ਯਾਰ।
ਠੀਕ ਹੈ ਜੀ।
ਤੇ ਆਪਣੇ ਤਾਂ ਚਲੋ ਸ਼ਹਿਰਾਂ 'ਚ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਸ਼ਹਿਰ 'ਚ ਜਮਾਂ ਹੀ ਲੁੱਟ ਖੋਹ ਮਚਾਈ ਹੈ, ਠੀਕ ਲਾਉਂਦੇ ਆ, ਪਰ ਤੂੰ ਤਾਂ ਸਾਨੂੰ ਸ਼ਹਿਰਾਂ ਨੂੰ ਵੀ ਬਹੁਤ ਹਿਸਾਬ 'ਚ ਲਾਇਆ ਯਾਰ।
ਨਹੀਂ ਨਹੀਂ, ਆਪਾਂ ਤਾਂ ਸੇਵਾ ਹੀ ਕਰਨੀ ਚਾਹੁੰਦੇ ਆ ਜੀ, ਤੇ ਪ੍ਰਮਾਤਮਾ ਇਹੋ ਜਿਹੇ ਦਿਨ ਕਿਸੇ ਪੰਜਾਬ ਤੇ ਅੱਗੇ ਤੋਂ ਪ੍ਰਮਾਤਮਾ ਇਹੋ ਜਿਹੇ ਦਿਨ ਨਾ ਲੈ ਕੇ ਆਵੇ।
ਚਲੋ ਕੋਈ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਵੀ ਸੇਵਾ ਮਨਜ਼ੂਰ ਕਰੇ ਹਨਾ। ਹਾਂ, ਜਿਵੇਂ ਸੁੱਕਾ ਜਿਹੜੀਆਂ ਦਾਲਾਂ ਸਾਨੂੰ ਜੀ, ਦਾਲ ਮੂੰਗੀ ਦੀ ਦਾਲ ਤੇ ਧੋਮੇ ਮੂੰਗੀ।
ਠੀਕ ਹੈ ਜੀ, ਠੀਕ ਹੈ ਜੀ। ਬਸ ਜਿੰਨਾ ਵੀ ਤੁਹਾਡਾ ਸਮਾਨ ਲਿਖਿਆ ਜੀ ਸਾਰਾ ਪਹੁੰਚੂਗਾ।
ਹਾਂ ਹਾਂ ਜੇ
ਇੱਕ ਬੜੀਆਂ ਕਰਾ ਲਓ ਜੀ ਸਰਪੰਚ ਸਾਹਿਬ, ਬੜੀਆਂ ਕਰਾ ਲਓ, ਬੜੀਆਂ ਬੜੀਆਂ
ਹਜੇ ਵੀ ਕੋਈ ਚੇਤੇ ਕਰਕੇ ਕੋਈ ਚੀਜ਼ ਰਹਿ ਗਈ ਹੋਵੇ।
ਹਾਂ, ਸੋਇਆਬੀਨ ਦੀਆਂ ਵੜੀਆਂ।
ਸਭ ਸੁੱਕੀਆਂ
ਇਹ ਇਹ ਤੁਹਾਨੂੰ ਜਦੋਂ ਹੁਣ ਪੈਸੇ ਹੋ ਗਏ, ਮੈਂ ਤੁਹਾਨੂੰ ਮੰਨ ਕੇ ਚੱਲੋ ਵੀ ਤੁਸੀਂ ਹਜੇ ਨਾ ਕੱਲ ਨੂੰ ਨਾ ਲਿਆਇਓ, ਕੱਲ ਨੂੰ ਤੜਕੇ ਨਾ ਲਿਆਇਓ, ਕੱਲ ਨੂੰ ਸ਼ਾਮ ਨੂੰ ਜਾਇਓ ਤੁਸੀਂ ਦੁਪਹਿਰ ਤੋਂ ਬਾਅਦ, ਜਾਂ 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 ਪਰਸੋਂ ਲਿਆਇਓ।
ਠੀਕ ਹੈ ਜੀ, ਠੀਕ। ਪਰਚੀ ਮੈਨੂੰ ਦੂਰੀ ਯਾਰ ਲਿਸਟ ਹੋਰ ਬਣਾ ਕੇ ਦੇ ਜਾਓ, ਕੋਈ ਗੱਲ ਨਹੀਂ।
ਹਾਂ ਹਾਂ, ਕਿਉਂਕਿ ਕੋ-
ਬਣਾ ਕੇ ਦੇ
ਹਾਂ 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 ਹਾਂ, ਬਾ ਵੀਹ ਹਜ਼ਾਰ ਨੋਟ ਕਰ ਲੈਣਾ ਜੀ, ਜਿਹੜੀ ਵੀ ਕੋਈ ਤੁਹਾਡੇ।
ਕਈ ਕਈ ਚੀਜ਼ਾਂ ਜ਼ਿਆਦਾ ਆ ਜਾਂਦੀਆਂ ਆਪਣੇ, ਮੁੜ ਕੇ ਫਿਰ ਪਤਾ ਲੱਗ ਜਾਂਦਾ ਹੈ ਨਾ। ਹਾਂ, ਤੂੰ ਪੈਸੇ ਕਿਰਾ ਸਾਡਾ ਇੰਨੇ ਜਮ੍ਹਾਂ ਕਰ ਲਾ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਬ੍ਰੈਡ ਵੀ ਲਿਖਾ ਦਈਏ ਸਰਪੰਚ ਸਾਹਿਬ, ਬ੍ਰੈਡ ਚਾਹੀਦੇ ਆ।
ਹਾਂ, ਬ੍ਰੈਡ ਬ੍ਰੈਡ ਲਿਖਾ ਦਿਆਂਗੇ ਬਾਈ। ਹਾਂ, ਬ੍ਰੈਡ ਵਧੀਆ ਹੈ।
ਬਸ ਜਿਹੜੀ ਵੀ ਚੀਜ਼ ਤੁਸੀਂ ਲਿਸਟ ਬਣਾ ਦਿਓ ਜੀ,
ਬਸ ਤੂੰ ਯਾਰ ਕੋਈ ਆਪਣੇ ਜਿਹੜੀ ਯਾਦ ਆ ਗਿਆ ਆਪਾਂ ਬਾਅਦ ਦੇ ਵਿੱਚ ਫੇਰ ਦੇ ਜਾਂਗੇ।
ਬਾਅਦ ਚ ਦੇ ਦਿਓ। ਹਾਂ ਹਾਂ
ਹਜੇ ਪੈਸੇ ਵੀ ਦਿੰਦੇ ਆ ਇਹਨੂੰ ਸਾਰੇ, ਤੇ
ਲਿਸਟ ਬਣਾ ਦੇ
ਹਾਂ ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਜੀ,
ਆਪਾਂ ਉਸ ਹਿਸਾਬ ਨਾਲ ਜੇ ਵਾਧੇ ਘਾਟੇ ਕੋਈ ਸੇ- ਆ- ਆਪੇ ਅਸੀਂ ਕੋਲੋਂ ਲਾ ਕੇ ਦੇ ਦਿਆਂਗੇ ਪੈਸੇ।
ਉਹ ਕੋਈ ਗੱਲ ਨਹੀਂ, ਕੋਈ ਨਹੀਂ, ਤੁਹਾਡੇ ਪੈਸੇ ਜਾਂਦੇ ਆ ਕਿਤੇ ਜੀ ਸਰਪੰਚ ਸਾਹਿਬ।
ਹਾਂ, ਤੂੰ ਟੈਨਸ਼ਨ ਨਾ ਲੈ। ਹਾਂ, ਬਾ ਪੈਸੇ ਤੈਨੂੰ ਮੈਂ ਆਪੇ ਪੂਰੇ ਕਰ ਦੂੰ ਬਾਅਦ ਦੇ ਵਿੱਚ, ਠੀਕ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਸਮਾਨ ਬਚਾਓ, ਪੈਸਿਆਂ ਦਾ ਨਹੀਂ ਕੋਈ ਗੱਲ।
ਅੱਛਾ, ਮੋ ਮੋਮਬੱਤੀਆਂ, ਸੀਖਾਂ ਵਾਲੀਆਂ ਡੱਬੀਆਂ, ਸਾਰਾ ਕੁਝ ਲਿਆਉਣਾ ਇਹ ਚੀਜ਼ਾਂ।
ਤੁਸੀਂ ਨਾ ਜਿੰਨੀ ਵੀ ਚੇਤੇ ਆਈ ਜਾਂਦੀ ਤੁਹਾਡੇ ਗੱਲ, ਉਸ ਹਿਸਾਬ ਨਾਲ ਤੁਸੀਂ ਲਿਸਟ ਬਣਾਈ ਚੱਲੋ।
ਹਾਂ, ਠੀਕ ਹੈ ਜੀ,
ਸਾਰੀ ਲਿਸਟ ਮੈਨੂੰ ਕੱਲ੍ਹ ਨੂੰ ਗਿਆਰਾਂ ਵਜੇ ਤੁਹਾਨੂੰ ਦੇ ਦਿਓ, ਤੁਹਾਨੂੰ ਸਾਰਾ ਸਮਾਨ ਪਹੁੰਚ ਜੂ।
ਬਸ ਠੀਕ ਹੈ, ਬਸ ਬਹੁਤ ਵਧੀਆ ਯਾਰ, ਬਹੁਤ ਧੰਨਵਾਦ ਬਾਈ ਤੇਰਾ।
ਚਾਹ ਬਣਾਈਏ ਜੀ ਤੁਹਾਨੂੰ, ਮੰਗਾਈਏ?
ਨਾ ਨਾ, ਬਸ ਚਾਹ ਨਹੀਂ, ਬਸ ਕੋਈ ਨਹੀਂ। ਉਹ ਮੁੰਡਾ ਗਿਆ ਆਪਣਾ ਦੂਜਾ ਮੈਂ- ਮੈਂਬਰ ਆ ਕਰਮੀ, ਉਹ ਗਿਆ ਵਾ ਬਾਹਰਲੇ ਖੇਤਾਂ ਦੇ ਵਿੱਚੋਂ, ਉਹਨਾਂ ਨੇ ਕਿਹਾ ਸੀ ਆਂਦੇ ਵੀ ਸਾਡੇ ਕੋਲੋਂ ਲੈ ਜਾਓ ਯਾਰ ਸੇਵਾ, ਤੇ ਉਹ ਆ ਨਹੀਂ ਸਕਦੇ ਸੀ ਬੰਦੇ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਓਕੇ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਜੀ, ਬਹੁਤ ਬਹੁਤ ਆਪਣੇ ਪਿੰਡ ਦਾ ਬੜਾ ਸਹਿਯੋਗ ਹੈ ਜੀ, ਆਹ ਏਡਾ ਵੱਡਾ ਸਹਿਯੋਗ
ਹਾਂ, ਉਹ ਘਰਾਂ ਤੋਂ ਤੇ ਹੋਰ। ਹਾਂ ਹਾਂ ਹਾਂ,
ਬਹੁਤ ਵਧੀਆ ਭਿੰਦਰ ਬਾਈ, ਜਿਹੜਾ ਹੜ੍ਹ
ਚਾਹੀਦਾ ਜੀ।
ਹੋਰ ਧੰਨਵਾਦ ਯਾਰ ਤੇਰਾ ਵੀ ਉਹ ਪੈ ਜੂ।
ਪੀੜਤਾਂ ਲਈ ਨਾਲ ਖੜਿਆ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ, ਤੁਹਾਡੀ ਨਾਲ ਕਿਰਪਾ ਤੁਹਾਡੀ।
ਆ ਜਾਓ ਮੈਂਬਰ ਸਾਹਿਬ।
ਵਧੀਆ ਹੋ ਗਈ ਨਾ ਗੱਲ।
ਹਾਂਜੀ ਸਰਪੰਚ ਸਾਹਿਬ।
ਹਾਂ ਠੀਕ ਹੈ।
ਜਾ ਆਇਆ ਜੀ ਮੈਂ ਆ ਉਧਰ, ਉਹ ਆਪਣੇ ਜਿਹੜੇ ਪੰਜ ਚਾਰ ਘਰ ਆ, ਉਹਨਾਂ ਨੇ ਵੀਹ ਹਜ਼ਾਰ ਰੁਪਇਆ ਦੇਤਾ।
ਅੱਛਾ, ਇਹ ਵਧੀਆ ਹੋ ਗਿਆ ਯਾਰ, ਹੈਂ, ਚੰਗਾ ਹੋ ਗਿਆ ਨੇ ਫਿਰ ਅਗਲਾ ਆਪ ਕਰਦਾ ਈ।
ਇੱਕ ਥਾਂ ਹੀ ਇਕੱਠਾ ਕਰੀ ਬੈਠੇ ਸੀ ਉਹ।
ਤੇ ਉਹ ਅਸੀਂ ਜਾਏ ਤੇ ਉਹ ਤਾਂ ਯਾਰ ਬਹੁਤ ਵਧੀਆ, ਉਹ ਤਾਂ ਯਾਰ ਜਮਾਂ ਹੀ। ਮੈਂ ਤਾਂ ਸ਼ਹਿਰ 'ਚ ਚਾਰ ਪੰਜ ਜਣਿਆਂ ਤੋਂ ਪਤਾ ਕੀਤਾ ਸੀ।
ਅੱਛਾ ਜੀ।
ਹਾਂ, ਤੇ ਉਹਨੇ ਤਾਂ ਜਮਾਂ ਹੀ ਹਿਸਾਬ ਚ ਲਾਇਆ ਯਾਰ, ਕੁਛ ਵੀ ਨਹੀਂ ਰੇਟ ਲਾਇਆ।
ਪੂਰਾ ਵਧੀਆ ਰੇਟ ਲਾਇਆ।
ਮੈਂ ਪੂਰਾ ਵਧੀਆ, ਅੱਧ ਚ ਹੀ ਆ ਗਿਆ ਯਾਰ ਬੰਦਾ ਯਾਰ।
ਫੇਰ ਤਾਂ ਬਹੁਤ ਵਧੀਆ ਗੱਲ ਆ ਜੀ।
ਹਾਂ, ਮਤਲਬ ਬਹੁਤ ਵਧੀਆ ਗੱਲ ਹੈ।
ਆਹ ਆਹ ਕਰੋ ਜਮਾ ਵੀਹ ਹਜ਼ਾਰ ਰੁਪਇਆ ਜੀ ਇਹ ਵੀ।
ਉਹਨੂੰ ਵੀਹ ਹਜ਼ਾਰ ਰੁਪਇਆ ਮੈਂ ਫੜਾਇਆ ਤੇ ਆ ਤੂੰ ਜਾਂਦਾ ਵੀਹ ਹਜ਼ਾਰ ਹੋਰ ਹੋਰ ਫੜਾ ਜਾ, ਹੋਰ ਆਪਾਂ ਘਰੇ ਰੱਖ ਕੇ ਕੀ ਕਰਨੇ ਆ,
ਹਾਂਜੀ ਸਰਪੰਚ ਸਾਹਿਬ ਮੈਂ
ਬਹੁਤ ਵਧੀਆ ਜੀ, ਫਿਰ ਇਸ ਹਿਸਾਬ ਨਾਲ ਤਾਂ ਆਪਾਂ ਕਾਫੀ ਘਰਾਂ ਦਾ ਰਾਸ਼ਨ ਲੈ ਜਾਂਗੇ।
ਫੜਾ ਜਾ। ਤੇ ਹੋਰ ਤਾਂ ਜਮਾਂ ਹੀ ਜਮਾਂ ਸਸਤਾ ਰੇਟ ਯਾਰ।
ਬਿਲਕੁਲ ਜੀ।
ਪਾਣੀ ਪੂਣੀ ਦੀ ਬੋਤਲ ਜਿਹੜੀ ਮੈਂ ਤੈਨੂੰ ਕਿਹਾ ਸੀ ਅਠਾਰਾਂ ਵੀਹ ਦੀ ਦਿੰਦਾ ਸੀ, ਆਹ ਸੱਤ ਰੁਪਈਏ ਦੇ ਦੂੰ।
ਇੰਨਾ ਸਸਤਾ ਰੇਟ ਕਿਵੇਂ ਲਾਤਾ ਜੀ ਉਹਨੇ?
ਉਹ ਆ ਉਹਨੂੰ ਯਾਰ ਅਗਲਾ ਨਾ ਉਹਨਾਂ ਨੂੰ ਆਇਆ ਹੁੰਦਾ, ਜਿਹੜਾ ਪਿੰਡਾਂ ਵਾਲਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਜਦੋਂ ਇਹ ਵੀ ਇਕੱਠੇ ਕਰਦੇ ਆ ਵੀ ਆਪਾਂ ਚਲੋ ਨਹੀਂ ਜਾ ਸਕਦੇ ਹਨਾ, ਤੇ ਉਹਨੂੰ ਵੀ ਦੁੱਖ ਆ ਅਕਸਰ, ਆਪਦਾ
ਹੂੰ।
ਹੂੰ, ਇਹ ਸਹੀ ਹੈ ਜੀ।
ਭਰਾ ਹੈ ਹਨਾ।
ਮੈਂ ਤੁਹਾਨੂੰ ਤਾਂ ਹੀ ਕਹੀ ਜਾਂਦਾ ਸੀਗਾ, ਪਿੰਡ ਦਾ ਬੰਦਾ ਪਿੰਡ ਦਾ ਹੀ ਹੁੰਦਾ ਫਿਰ ਵੀ।
ਤੇ ਹਾਂ ਹਾਂ, ਮੈਂ ਨਾ ਵਧੀਆ ਹੋ ਗਿਆ ਯਾਰ, ਤੂੰ ਚੰਗਾ ਹੋ ਗਿਆ ਕੰਮ ਆਪਣਾ, ਚਲੋ ਵਧੀਆ।
ਹੂੰ, ਚਲੋ ਪੰਜ ਚਾਰ ਘਰ ਹੋਰ ਹੈਗੇ ਆ ਜੀ, ਉਧਰ ਵੀ ਜਾ ਆਉਂਦੇ, ਕੀ ਆ ਹੋਰ ਹੋ ਜੇ ਥੋੜੀ ਬਹੁਤ ਗਰਾਈ।
ਹਾਂ ਹਾਂ, ਕੁਛ ਹੋਰ ਰਹਿੰਦੇ ਆ ਘਰ, ਮੈਨੂੰ ਫੋਨ ਫਾਨ ਕੀਤੇ ਸੀ ਕੋਈ ਬੰਦਿਆਂ ਨੇ, ਤੇ ਐਨ ਆਰ ਆਈ ਬੰਦੇ ਆ ਮੰਨ ਲਓ ਆਪਣੇ ਪਿੰਡ ਦੇ ਜਿਹੜੇ ਗਏ ਆ, ਤਿੰਨ ਚਾਰ ਮੁੰਡੇ ਜਿਹੜੇ, ਉਹ ਵੀ ਦੇ ਦੇਣਗੇ ਕੁਛ ਪੈਸੇ।
ਹੂੰ। ਅੱਛਾ ਜੀ। ਚਲੋ ਸਹੀ ਹੈ ਜੀ।
ਹਾਂ, ਤੇ ਆਪਣਾ ਚਾਲੀ ਕੁ ਹਜ਼ਾਰ ਰੁਪਏ ਦਾ ਹੋ ਗਿਆ।
ਚ
ਤੇ ਲ- ਹਾਂ, ਲੱਖ ਡੂਢ ਲੱਖ ਤੋਂ ਲੱਖ ਲੱਖ ਤੋਂ ਲ- ਲੱਗ ਲੱਗ ਜਾਊਗਾ ਸਮਾਨ ਤੇ ਲੱਖ ਡੂਢ ਲੱਖ ਰੁਪਏ ਤੋਂ ਆ ਜਾਊਗਾ
ਹਾਂਜੀ, ਚਲੋ ਮੈਂ ਵੀ ਸਰਪੰਚ ਸਾਹਿਬ ਫਿਰ ਇਕੱਠੇ ਕਰ ਲੈਂਦਾ। ਹਾਂਜੀ।
ਲੱਗ ਜੂਗਾ ਜੀ।
ਸਮਾਨ। ਹਾਂ, ਜੋ ਕਰ ਲਾਂਗੇ ਇੰਨਾ ਕੋਈ ਗੱਲ ਨੀ, ਜੇ ਕੋਈ ਲੋੜ ਪਈ ਆਪ ਪਾ ਲਾਂਗੇ ਕੋਲ ਕੋਈ
ਹਾਂ,
ਆ ਮੈਂ ਤੇ ਫਿਰ ਮੈਂਬਰ ਸਾਹਿਬ ਨੂੰ ਲੈ ਜਾਂਦਾ ਜੀ ਮੈਂ ਨਾਲ।
ਹਾਂ, ਫਿਰ ਤੁਸੀਂ ਉਹਨੂੰ ਜਾਂਦੇ ਹੋਏ ਫੜਾ ਜਾਓ ਪੈਸੇ ਯਾਰ।
ਹੂੰ, ਚਲ
ਜਾਂਦੇ ਹੋਏ।
ਉਹ ਚਾਹ ਦਾ ਬਣਾ ਲਗੇ ਨਾ।
ਆ ਜਾ ਬਾਈ ਫਿਰ ਚੱਲੀਏ। ਨਾ ਜੀ, ਨਾ ਨਾ ਨਾ, ਬਸ।
ਹੈਂ, ਚੱਲ ਕੋਈ ਨਹੀਂ, ਫਿਰ ਵਧੀਆ ਨਿਬੜੂਗਾ ਕੰਮ ਯਾਰ।
ਠੀਕ ਹੈ ਜੀ।
ਹੈਂ, ਹਾਂ,
ਠੀਕ ਹੈ।
ਠੀਕ
ਮੈਂ ਵੀ ਜਾ ਕੇ ਆਉਣਾ ਸੀ, ਮਾੜਾ ਸ਼ਹਿਰ ਕੰਮ ਚੱਲਣਾ ਸੀ।
ਠੀਕ ਹੈ ਜੀ, ਠੀਕ। ਆ ਜਾਓ ਬਾਈ।